ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਚਾਰ ਕੁੰਡਿਆਂ ਦਾ ਇਹ ਡਿਜ਼ਾਈਨ ਹੈਗਾ। ਇੱਕ ਇੱਕ ਧਾਗਾ ਆਪਾਂ ਨੇ ਐਕਸਟਰਾ ਰੱਖਣਾ ਗਾ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲੀ ਸਿਲਾਈ ਆਪਾਂ ਬਿਨਾਂ ਬੁਣੇ ਉਤਾਰਾਂਗੇ, ਚਾਰ ਕੁੰਡੇ ਫਿਰ ਆਪਾਂ ਉਲਟੇ ਬੁਣਾਂਗੇ, ਚਾਰ ਉਲਟੇ ਚਾਰ ਸਿੱਧੇ। ਜਦੋਂ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਰੱਖਣਾਗਾ ਤਾਂ ਚਾਰ ਚਾਰ ਦੇ ਹਿਸਾਬ ਨਾਲ ਰੱਖ ਕੇ ਚਾਰ ਉਲਟੇ ਚਾਰ ਸਿੱਧੇ, ਇਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਕੰਪਲੀਟ ਕਰਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਹ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੁੰਦਾ, ਚਾਰ ਉਲਟੇ ਚਾਰ ਸਿੱਧੇ, ਇਸ ਤਰ੍ਹਾਂ ਹੀ ਆਪਾਂ ਸਾਰੇ ਪੂਰੇ ਧਾਗਿਆਂ ਨੂੰ ਡਿਵਾਈਡ ਕਰਨਾ। ਚਾਰ ਸਿੱਧੇ, ਲਾਸਟ ਵਾਲੇ ਨੂੰ ਵੀ ਸਿੱਧੇ ਬਣਾ ਲਾਂਗੇ। ਬੈਕ ਸਾਈਡ ਨੂੰ ਹਰ ਵਾਰ ਉਲਟੀ ਸਿਲਾਈ ਲੱਗੂਗੀ ਇਹਦੀ। ਬੈਕ ਸਾਈਡ ਨੂੰ ਹਰ ਵਾਰ ਇਸ ਤਰ੍ਹਾਂ ਹੀ ਬੁਣਾਂਗੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ, ਸੌਖਾ ਤੇ ਸੋਹਣਾ ਡਿਜ਼ਾਈਨ, ਬਿਲਕੁਲ ਸੌਖਾ ਹੈਗਾ। ਇਸ ਸਿਲਾਈ ਸੇਮ ਹੀ ਪੈਂਦੀ ਹੈ ਇਸ ਤਰ੍ਹਾਂ ਹੀ, ਚਾਰ ਉਲਟੇ ਚਾਰ ਸਿੱਧੇ, ਸਿਰਫ ਉਲਟੇ ਸਿੱਧੇ ਨਾਲ ਹੀ ਇਹ ਆਪਣਾ ਇੰਨਾ ਸੋਹਣਾ ਡਿਜ਼ਾਈਨ ਬਣ ਕੇ ਆਊਗਾ। ਤੇ ਇਹ ਸਪੈਸ਼ਲ ਸਵਾਟਰ ਲਈ ਡਿਜ਼ਾਈਨ ਹੈ, ਸਵਾਟਰ ਲਈ, ਬੇਬੀ ਪ੍ਰੋਜੈਕਟ ਲਈ। ਲੇਡੀਜ਼ ਜੈਕਟ 'ਚ ਨਹੀਂ ਇਹ ਬਣਦਾ ਵਧੀਆ, ਸੋ ਘੈਂਟ ਨਹੀਂ ਲੱਗਣਾ, ਤੇ ਸਵਾਟਰ ਲਈ ਬਹੁਤ ਪਿਆਰਾ ਡਿਜ਼ਾਈਨ ਹੈ ਇਹ। ਬੈਕ ਸਾਈਡ ਤੋਂ ਆਪਾਂ ਸਾਰਿਆਂ ਨੂੰ ਉਲਟਾ ਉਲਟਾ ਬਣਾਵਾਂਗੇ। ਹੁਣ ਆਪਾਂ ਫਿਰ ਸਿੱਧੀ ਸਾਈਡ ਆ ਗਏ। ਸਿੱਧੀ ਸਾਈਡ ਆ ਕੇ ਆਪਾਂ ਨੇ ਇੱਕ ਧਾਗਾ ਪਹਿਲਾਂ ਬਿਨਾਂ ਬੁਣੇ ਉਤਾਰਿਆ ਸੀ। ਹੁਣ ਇਹ ਸਿਲਾਈ 'ਤੇ ਆਪਾਂ ਨੇ ਧਿਆਨ ਦੇਣਾ, ਜਿਵੇਂ ਆਪਣੀ ਇਹ ਸਿਲਾਈ ਲੰਘੂਗੀ, ਜਦੋਂ ਆਪਾਂ ਸ਼ੁਰੂ 'ਚ ਰੱਖਣਾ ਸਿਰਫ ਉਹ ਤਾਂ ਡਿਵਾਈਡ ਕਰਨਾ ਧਾਗੇ, ਚਾਰ ਉਲਟੇ ਚਾਰ ਸਿੱਧੇ। ਜਦੋਂ ਹੁਣ ਇਹਨਾਂ ਨੂੰ ਆਪਾਂ ਹੁਣ ਪਾਉਣਾ ਤਾਂ ਹੁਣ ਆਪਾਂ ਨੇ ਇਹਨਾਂ ਨੂੰ ਕੀ ਕਰਨਾ, ਪਹਿਲਾਂ ਆਪਾਂ ਇੱਕ ਬਿਨਾਂ ਬੁਣੇ ਉਤਾਰਿਆ ਸੀ, ਇੱਕ ਇੱਥੇ ਸਿੱਧਾ ਬੁਣ ਲਾਂਗੇ। ਹੁਣ ਇਹ ਦੋ ਸਿੱਧੇ ਹੋ ਗਏ। ਹੁਣ ਆਪਾਂ ਚਾਰ ਹੀ ਕੁੰਡੇ ਉਲਟੇ ਬੁਣਨੇ ਆ, ਤਿੰਨ ਕੁੰਡੇ ਤਾਂ ਆਪਣੇ ਇਹੀ ਰਹਿ ਜਾਣਗੇ ਉਲਟੇ, ਜਿਹੜੇ ਆਪਾਂ ਪਹਿਲਾਂ ਉਲਟੇ ਬੁਣੇ ਹੋਏ ਆ। ਇਸ ਤਰ੍ਹਾਂ ਇੱਕ ਕੁੰਡਾ ਹੁਣ ਆਪਣਾ ਵੱਧ ਜੂਗਾ। ਹੁਣ ਇਸ ਤਰ੍ਹਾਂ ਵੱਧ ਗਿਆ ਨਾ, ਪਹਿਲਾਂ ਆਪਣੇ ਚਾਰ ਆਪਾਂ ਇੱਧਰ ਸੀ, ਹੁਣ ਇੱਕ ਕੁੰਡਾ ਆਪਣਾ ਸਿੱਧੇ ਦਾ ਉਲਟਾ ਬੁਣਿਆ ਗਿਆ। ਧਾਗਾ ਬੈਕ ਸਾਈਡ ਹੁਣ ਉਸੇ ਤਰ੍ਹਾਂ ਹੀ ਕਰਨਾ, ਚਾਰ ਸਿੱਧੇ, ਤਿੰਨ ਸਿੱਧੇ ਤਾਂ ਇਹ ਹੈਗੇ ਸੀ, ਇੱਕ ਇਹ ਉਲਟੇ ਜਿਹੜਾ ਆਪਾਂ ਪਹਿਲਾਂ ਆਪਾਂ ਉਲਟਾ ਬੁਣਿਆ ਹੋਇਆ ਇਹ ਚੋਂ ਬੁਣਿਆ ਜਾਊਗਾ। ਚਾਰ ਫੇਰ ਉਲਟੇ, ਇਹ ਆਪਣੇ ਆਪ ਜਦੋਂ ਆਪਾਂ ਚਾਰ ਚਾਰ ਦੇ ਹਿਸਾਬ ਨਾਲ ਕਰੀ ਜਾਵਾਂਗੇ ਇੱਕ ਧਾਗਾ ਵੱਧ ਜਾਊਗਾ। ਪਹਿਲਾਂ ਆਪਾਂ ਸ਼ੁਰੂ 'ਚ ਇੱਕ ਬਿਨਾਂ ਬੁਣੇ ਲਾਇਆ ਸੀ, ਉਸੇ ਨੂੰ ਮੈਂ ਸਿੱਧਾ ਬੁਣ ਲਈ, ਫਿਰ ਆਪਾਂ ਦੋ ਇੱਕ ਬਿਨਾਂ ਬੁਣੇ ਲਾ ਲਿਆ, ਇੱਕ ਸਿੱਧਾ ਬੁਣ ਲਿਆ। ਉਸ ਤੋਂ ਬਾਅਦ ਫਿਰ ਚਾਰ ਉਲਟੇ ਚਾਰ ਸਿੱਧੇ, ਫਿਰ ਚਾਰ ਉਲਟੇ ਫਿਰ ਚਾਰ ਸਿੱਧੇ, ਇਹ ਆਪਣੇ ਆਪ ਧਾਗਾ ਅੱਗੇ ਦੀ ਅੱਗੇ ਵੱਧਦਾ ਜਾਊਗਾ। ਬਸ ਗਿਣਤੀ ਦੇ ਹਿਸਾਬ ਨਾਲ ਰੱਖਣਾ, ਚਾਰ ਉਲਟੇ ਚਾਰ ਸਿੱਧੇ, ਇਸ ਤਰ੍ਹਾਂ ਤਿੰਨ ਚਾਰ। ਹੁਣ ਲਾਸਟ ਵਾਲੇ ਚਾਰ ਸਿੱਧੇ ਬੁਣ ਲਾਂਗੇ।
ਫਿਰ ਆਪਾਂ ਬੈਕ ਸਾਈਡ ਆ ਗਏ। ਬੈਕ ਸਾਈਡ ਹਰ ਆਪਾਂ ਉਲਟੀ ਸਿਲਾਈ ਕੱਢਾਂਗੇ, ਤੁਹਾਨੂੰ ਕੱਢ ਕੇ ਦਿਖਾਉਣੇ ਆ। ਹੁਣ ਆਪਾਂ ਸਿੱਧੀ ਸਾਈਡ ਤੋਂ ਤੀਜੀ ਸਿਲਾਈ ਤੇ ਆ ਗਏ। ਦੋ ਸਿਲਾਈ ਆਪਾਂ ਪਹਿਲਾਂ ਕੱਢੀਆਂ ਸੀਗੀਆਂ। ਹੁਣ ਆਪਾਂ ਕੀ ਕਰਨਾ, ਇੱਕ ਬਿਨਾਂ ਬੁਣੇ ਉਤਾਰਾਂਗੇ। ਪਹਿਲਾਂ ਆਪਾਂ ਇੱਕ ਸਿੱਧਾ ਬੁਣਿਆ ਸੀ, ਹੁਣ ਆਪਾਂ ਦੋ ਸਿੱਧੇ ਬੁਣਾਂਗੇ। ਚਾਰ ਚਾਰ ਧਾਗੇ ਹੀ ਰੱਖਣੇ ਆਪਾਂ ਨੇ। ਹੁਣ ਦੋ ਸਿੱਧੇ ਬੁਣੇ, ਹੁਣ ਆਪਣੇ ਤਿੰਨ ਇੱਥੇ ਉਲਟੇ ਤਿੰਨ ਰਹਿ ਗਏ, ਇੱਕ ਆਪਣਾ ਸਿੱਧਾ ਬੁਣਿਆ ਗਿਆ। ਹੁਣ ਆਪਾਂ ਉਲਟੇ ਚਾਰ ਹੀ ਕਰਨੇ ਆ, ਇੱਕ ਇੱਧਰੋਂ ਆ ਜਾਊਗਾ। ਬਸ ਇੱਥੇ ਹੀ ਆਪਣਾ ਸਹੀ ਡਿਜ਼ਾਈਨ ਚੱਲ ਪਊ। ਚਾਰ ਉਲਟੇ, ਤਿੰਨ ਸਿੱਧੇ, ਸਿਰਫ ਦੋ ਸਿਲਾਈਆਂ ਦਾ ਡਿਜ਼ਾਈਨ ਆ ਪੈਂਦਾ ਆਪਾਂ ਨੂੰ ਪਤਾ ਹੀ ਆ, ਬਸ ਇਹਦਾ ਧਿਆਨ ਰੱਖਣਾ ਆਪਾਂ ਨੇ ਵੀ ਪਾਉਣਾ ਕਿਵੇਂ। ਸੋਰੀ, ਆਪਾਂ ਨੂੰ ਇੱਥੇ ਸਿੱਧਾ ਬੁਣਨਾ ਸੀ। ਜਿਹੜੇ ਪਿਛਲੀ ਵਾਰ ਆਪਾਂ ਚਾਰ ਉਲਟੇ ਬੁਣਿਆ, ਉਹਨਾਂ 'ਚੋਂ ਹੁਣ ਪਹਿਲਾ ਧਾਗਾ ਆਪਾਂ ਨੇ ਸਿੱਧਾ ਬੁਣਨਾ, ਫਿਰ ਤਿੰਨ ਉਲਟੇ, ਚਾਰ ਤੇ ਫਿਰ ਚਾਰ ਸਿੱਧੇ। ਚਾਰ ਚਾਰ ਹੀ ਧਾਗੇ ਬੁਣੀ ਜਾਂਦੇ ਆਪਾਂ, ਤਿੰਨ ਚਾਰ, ਚਾਰ ਫਿਰ ਉਲਟੇ, ਇੱਕ ਦੋ ਤਿੰਨ ਚਾਰ, ਲਾਸਟ ਵਾਲੇ ਆਪਾਂ ਸਿੱਧੇ ਬਣਾ ਲਾਂਗੇ। ਦੇਖੋ ਇਸ ਤਰ੍ਹਾਂ ਆਪਣਾ ਇਹ ਬਣਦਾ ਆਊਗਾ, ਇਸ ਤਰ੍ਹਾਂ ਟੇਢਾ ਟੇਢਾ ਹੀ ਜਾਈ ਜਾਊਗਾ। ਆਪਾਂ ਬੈਕ ਸਾਈਡ ਤੋਂ ਤੁਹਾਨੂੰ ਬੁਣ ਕੇ ਦਿਖਾਉਣੇ ਆ ਤੇ ਆਪਾਂ ਬਣਿਆ ਹੋਇਆ ਦਿਖਾਉਣਾ ਤੁਹਾਨੂੰ ਕਿਵੇਂ ਲੱਗੂਗਾ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਊਗਾ। ਇਸ ਤਰ੍ਹਾਂ ਹੀ ਟੇਢੀਆਂ ਟੇਢੀਆਂ ਲਸਣਾਂ ਜਾਈ ਜਾਣਗੀਆਂ। ਸਿਰਫ ਜਦੋਂ ਆਪਣੇ ਇੱਥੇ ਹੁਣ ਆਪਣੇ ਇੱਥੇ ਚਾਰ ਹੋ ਗਏ, ਚਾਰ ਸਿੱਧੇ, ਚਾਰ ਉਲਟੇ, ਚਾਰ ਸਿੱਧੇ। ਇਸ ਤੋਂ ਬਾਅਦ ਆਪਾਂ ਇੱਕ ਵਾਰ ਫੇਰ ਇਹਨੂੰ ਪਹਿਲਾਂ ਬਿਨਾਂ ਬੁਣੇ ਉਤਾਰਾਂਗੇ, ਚਾਰ ਫੇਰ ਸਿੱਧੇ ਬੁਣਾਂਗੇ। ਸਿੱਧੇ ਬੁਣਨ ਤੋਂ ਬਾਅਦ ਜਦੋਂ ਉਸ ਤੋਂ ਬਾਅਦ ਸਿਲਾਈ ਆਊ, ਫਿਰ ਆਪਾਂ ਇੱਧਰੋਂ ਇੱਕ ਉਲਟਾ ਬੁਣ ਕੇ ਇੱਥੇ ਸਿੱਧੇ ਰੱਖਾਂਗੇ। ਇਸ ਤਰ੍ਹਾਂ ਮਤਲਬ ਅੱਗੇ ਅੱਗੇ ਇਹ ਬੇਲ ਚੱਲਦੀ ਜਾਊ ਆਪਣੀ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ ਤੇ ਸਿਰਫ ਸਿੱਧੇ ਸਿੱਧੇ ਕੁੰਡਿਆਂ ਦਾ ਡਿਜ਼ਾਈਨ ਆ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।